ਜਾਣੋ ਕੌਣ ਹੈ ਪਦਮਾਰਾਜਨ ? 238 ਵਾਰ ਚੋਣਾਂ ਹਾਰਿਆ ਇਹ ਸ਼ਖਸ, ਲਿਮਕਾ ਬੁੱਕ ਆਫ ਰਿਕਾਰਡ 'ਚ ਨਾਂ ਹੈ ਦਰਜ। ਦਰਅਸਲ ਵੱਡੀਆਂ ਮੁੱਛਾਂ ਵਾਲਾ ਇਹ ਸ਼ਖਸ ਲੋਕ ਸਭਾ ਚੋਣਾਂ 'ਚ ਸੀਰੀਅਲ ਲੂਜ਼ਰ ਦੇ ਨਾਂ ਨਾਲ ਮਸ਼ਹੂਰ ਹੈ, ਜਿਸ ਦਾ ਨਾਂ ਚੋਣਾਂ 'ਚ ਸਭ ਤੋਂ ਵੱਧ 238 ਵਾਰੀ ਅਸਫਲ ਉਮੀਦਵਾਰ ਹੋਣ ਕਰਕੇ ਲਿਮਕਾ ਬੁੱਕ ਆਫ ਰਿਕਾਰਡ 'ਚ ਦਰਜ ਹੈ। ਕੇ ਪਦਮਾਰਾਜਨ ਹੁਣ 239ਵੀਂ ਵਾਰ ਦੋ ਲੋਕ ਸਭਾ ਥਾਵਾਂ ਤੋਂ ਚੋਣ ਮੈਦਾਨ 'ਚ ਹਨ। ਉਹ ਖੁਦ ਨੂੰ ਮਾਣ ਮਹਿਸੂਸ ਕਰਦੇ ਹੋਏ ਇਲੈਕਸ਼ਨ ਕਿੰਗ ਵੀ ਕਹਿੰਦਾ ਹੈ। 65 ਸਾਲ ਦੇ ਪਦਮਾਰਾਜਨ ਕਿੱਤੇ ਵਜੋਂ ਟਾਇਰਾਂ ਦੀ ਮੁਰੰਮਤ ਕਰਨ ਦਾ ਕੰਮ ਕਰਦੇ ਹਨ। ਤਾਮਿਲਨਾਡੂ ਦੇ ਰਹਿਣ ਵਾਲੇ ਇਸ ਸ਼ਖਸ ਦੀ ਇੱਕ ਦੁਕਾਨ ਹੈ, ਜਿਸ ਤੋਂ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਨੇ। ਉਹਨਾਂ ਨੇ ਭਾਵੇਂ ਆਪਣੀ ਪੜ੍ਹਾਈ ਪੂਰੀ ਨਹੀਂ ਕੀਤੀ, ਪਰ ਪੱਤਰ ਵਿਹਾਰ ਰਾਹੀਂ ਇਤਿਹਾਸ 'ਚ ਗ੍ਰੈਜੂਏਸ਼ਨ ਦੀ ਸਿੱਖਿਆ ਹਾਸਲ ਕੀਤੀ ਹੋਈ ਹੈ। ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਹੁਣ ਤੱਕ ਚੋਣਾਂ 'ਚ 80 ਲੱਖ ਰੁਪਏ ਤੱਕ ਦੀ ਜ਼ਮਾਨਤ ਜ਼ਬਤ ਕਰਵਾ ਚੁੱਕੇ ਹਨ, ਕਿਉਂਕਿ ਹਰ ਵਾਰ ਹਾਰ ਹੀ ਹੱਥ ਲੱਗੀ ਹੈ। ਪਦਮਾਰਾਜਨ ਹੁਣ ਤੱਕ 238 ਵਾਰ ਚੋਣਾਂ 'ਚ ਲੜ ਚੁੱਕੇ ਹਨ, ਜਿਸ ਕਾਰਨ ਉਹਨਾਂ ਦਾ ਨਾਂ ਲਿਮਕਾ ਬੁੱਕ ਆਫ ਰਿਕਾਰਡ 'ਚ ਸਭ ਤੋਂ ਵੱਧ ਵਾਰ ਅਸਫਲ ਹੋਣ ਦਾ ਰਿਕਾਰਡ ਦਰਜ ਹੈ। 18ਵੀਂ ਲੋਕ ਸਭਾ ਚੋਣਾਂ ਲਈ ਪਦਮਾਰਾਜਨ ਇਸ ਵਾਰ ਫਿਰ 239ਵੀਂ ਵਾਰ ਚੋਣ ਮੈਦਾਨ 'ਚ ਆ ਰਹੇ ਹਨ ਅਤੇ ਇਸ ਵਾਰ ਉਹ ਦੋ ਥਾਵਾਂ ਤੋਂ ਚੋਣ ਲੜ ਰਹੇ ਹਨ। ਉਹਨਾਂ ਨੇ ਕੇਰਲ ਅਤੇ ਤਾਮਿਲਨਾਡੂ ਦੇ ਧਰਮਪੁਰੀ ਤੋਂ ਨਾਮਜ਼ਦਗੀ ਦਾਖਲ ਕੀਤੀ ਹੈ। ਕੇ ਪਦਮਾਰਾਜਨ 1991 ਤੋਂ ਲੈ ਕੇ ਹੁਣ ਤੱਕ ਕਈ ਦਿੱਗਜ ਉਮੀਦਵਾਰਾਂ ਖਿਲਾਫ ਚੋਣ ਲੜ ਚੁੱਕੇ ਹਨ, ਜਿਨ੍ਹਾਂ ਵਿੱਚ ਸਾਬਕਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਤੋਂ ਇਲਾਵਾ 2004 'ਚ ਲਖਨਊ ਤੋਂ ਅਟਲ ਬਿਹਾਰੀ ਵਾਜਪਾਈ, 2007 ਤੇ 2013 'ਚ ਅਸਾਮ 'ਚ ਮਨਮੋਹਨ ਸਿੰਘ ਅਤੇ 2014 'ਚ ਵਡੋਦਰਾ ਤੋਂ ਮੌਜੂਦਾ ਪੀਐਮ ਨਰਿੰਦਰ ਮੋਦੀ ਸ਼ਾਮਿਲ ਨੇ। ਇਸ ਤੋਂ ਇਲਾਵਾ ਉਹ ਭਾਰਤ ਦੇ ਸਾਬਕਾ ਰਾਸ਼ਟਰਪਤੀਆਂ ਕੇ.ਆਰ. ਨਾਰਾਇਣ, ਅਬਦੁਲ ਕਲਾਮ, ਪ੍ਰਤਿਭਾ ਪਾਟਿਲ, ਪ੍ਰਣਬ ਮੁਖਰਜੀ ਅਤੇ ਰਾਮਨਾਥ ਕੋਵਿੰਦ ਤੇ ਮੌਜੂਦਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਖਿਲਾਫ ਚੋਣ ਲੜ ਚੁੱਕੇ ਨੇ। Bureau report, daily post Punjabi. ਜਾਣੋ ਕੌਣ ਹੈ ਪਦਮਾਰਾਜਨ ? 238 ਵਾਰ ਚੋਣਾਂ ਹਾਰਿਆ ਇਹ ਸ਼ਖਸ, ਲਿਮਕਾ ਬੁੱਕ ਆਫ ਰਿਕਾਰਡ 'ਚ ਨਾਂ ਹੈ ਦਰਜ। ਦਰਅਸਲ ਵੱਡੀਆਂ ਮੁੱਛਾਂ ਵਾਲਾ ਇਹ ਸ਼ਖਸ ਲੋਕ ਸਭਾ ਚੋਣਾਂ 'ਚ ਸੀਰੀਅਲ ਲੂਜ਼ਰ ਦੇ ਨਾਂ ਨਾਲ ਮਸ਼ਹੂਰ ਹੈ, ਜਿਸ ਦਾ ਨਾਂ ਚੋਣਾਂ 'ਚ ਸਭ ਤੋਂ ਵੱਧ 238 ਵਾਰੀ ਅਸਫਲ ਉਮੀਦਵਾਰ ਹੋਣ ਕਰਕੇ ਲਿਮਕਾ ਬੁੱਕ ਆਫ ਰਿਕਾਰਡ 'ਚ ਦਰਜ ਹੈ। ਕੇ ਪਦਮਾਰਾਜਨ ਹੁਣ 239ਵੀਂ ਵਾਰ ਦੋ ਲੋਕ ਸਭਾ ਥਾਵਾਂ ਤੋਂ ਚੋਣ ਮੈਦਾਨ 'ਚ ਹਨ। ਉਹ ਖੁਦ ਨੂੰ ਮਾਣ ਮਹਿਸੂਸ ਕਰਦੇ ਹੋਏ ਇਲੈਕਸ਼ਨ ਕਿੰਗ ਵੀ ਕਹਿੰਦਾ ਹੈ। 65 ਸਾਲ ਦੇ ਪਦਮਾਰਾਜਨ ਕਿੱਤੇ ਵਜੋਂ ਟਾਇਰਾਂ ਦੀ ਮੁਰੰਮਤ ਕਰਨ ਦਾ ਕੰਮ ਕਰਦੇ ਹਨ। ਤਾਮਿਲਨਾਡੂ ਦੇ ਰਹਿਣ ਵਾਲੇ ਇਸ ਸ਼ਖਸ ਦੀ ਇੱਕ ਦੁਕਾਨ ਹੈ, ਜਿਸ ਤੋਂ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਨੇ।
ਉਹਨਾਂ ਨੇ ਭਾਵੇਂ ਆਪਣੀ ਪੜ੍ਹਾਈ ਪੂਰੀ ਨਹੀਂ ਕੀਤੀ, ਪਰ ਪੱਤਰ ਵਿਹਾਰ ਰਾਹੀਂ ਇਤਿਹਾਸ 'ਚ ਗ੍ਰੈਜੂਏਸ਼ਨ ਦੀ ਸਿੱਖਿਆ ਹਾਸਲ ਕੀਤੀ ਹੋਈ ਹੈ। ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਹੁਣ ਤੱਕ ਚੋਣਾਂ 'ਚ 80 ਲੱਖ ਰੁਪਏ ਤੱਕ ਦੀ ਜ਼ਮਾਨਤ ਜ਼ਬਤ ਕਰਵਾ ਚੁੱਕੇ ਹਨ, ਕਿਉਂਕਿ ਹਰ ਵਾਰ ਹਾਰ ਹੀ ਹੱਥ ਲੱਗੀ ਹੈ। ਪਦਮਾਰਾਜਨ ਹੁਣ ਤੱਕ 238 ਵਾਰ ਚੋਣਾਂ 'ਚ ਲੜ ਚੁੱਕੇ ਹਨ, ਜਿਸ ਕਾਰਨ ਉਹਨਾਂ ਦਾ ਨਾਂ ਲਿਮਕਾ ਬੁੱਕ ਆਫ ਰਿਕਾਰਡ 'ਚ ਸਭ ਤੋਂ ਵੱਧ ਵਾਰ ਅਸਫਲ ਹੋਣ ਦਾ ਰਿਕਾਰਡ ਦਰਜ ਹੈ। 18ਵੀਂ ਲੋਕ ਸਭਾ ਚੋਣਾਂ ਲਈ ਪਦਮਾਰਾਜਨ ਇਸ ਵਾਰ ਫਿਰ 239ਵੀਂ ਵਾਰ ਚੋਣ ਮੈਦਾਨ 'ਚ ਆ ਰਹੇ ਹਨ ਅਤੇ ਇਸ ਵਾਰ ਉਹ ਦੋ ਥਾਵਾਂ ਤੋਂ ਚੋਣ ਲੜ ਰਹੇ ਹਨ। ਉਹਨਾਂ ਨੇ ਕੇਰਲ ਅਤੇ ਤਾਮਿਲਨਾਡੂ ਦੇ ਧਰਮਪੁਰੀ ਤੋਂ ਨਾਮਜ਼ਦਗੀ ਦਾਖਲ ਕੀਤੀ ਹੈ। ਕੇ ਪਦਮਾਰਾਜਨ 1991 ਤੋਂ ਲੈ ਕੇ ਹੁਣ ਤੱਕ ਕਈ ਦਿੱਗਜ ਉਮੀਦਵਾਰਾਂ ਖਿਲਾਫ ਚੋਣ ਲੜ ਚੁੱਕੇ ਹਨ, ਜਿਨ੍ਹਾਂ ਵਿੱਚ ਸਾਬਕਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਤੋਂ ਇਲਾਵਾ 2004 'ਚ ਲਖਨਊ ਤੋਂ ਅਟਲ ਬਿਹਾਰੀ ਵਾਜਪਾਈ, 2007 ਤੇ 2013 'ਚ ਅਸਾਮ 'ਚ ਮਨਮੋਹਨ ਸਿੰਘ ਅਤੇ 2014 'ਚ ਵਡੋਦਰਾ ਤੋਂ ਮੌਜੂਦਾ ਪੀਐਮ ਨਰਿੰਦਰ ਮੋਦੀ ਸ਼ਾਮਿਲ ਨੇ। ਇਸ ਤੋਂ ਇਲਾਵਾ ਉਹ ਭਾਰਤ ਦੇ ਸਾਬਕਾ ਰਾਸ਼ਟਰਪਤੀਆਂ ਕੇ ਆਰ ਨਾਰਾਇਣ, ਅਬਦੁਲ ਕਲਾਮ, ਪ੍ਰਤਿਭਾ ਪਾਟਿਲ, ਪ੍ਰਣਬ ਮੁਖਰਜੀ ਅਤੇ ਰਾਮਨਾਥ ਕੋਵਿੰਦ ਤੇ ਮੌਜੂਦਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਖਿਲਾਫ ਚੋਣ ਲੜ ਚੁੱਕੇ ਨੇ। Bureau report, daily post Punjabi.